ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਮਾਂਹ ਤੇ ਛੋਲਿਆਂ ਦੀ ਦਾਲ। ਆਪਾਂ ਇੱਕ ਕਟੋਰੀ ਲੈ ਲੈਂਦੇ ਆ ਛੋਲਿਆਂ ਦੀ ਦਾਲ। ਅੱਧੀ ਕਟੋਰੀ ਮਾਂਹ ਦੀ ਦਾਲ ਲਵਾਂਗੇ, ਮਤਲਬ ਦੋ ਹਿੱਸੇ ਆਪਾਂ ਛੋਲਿਆਂ ਦੀ ਦਾਲ ਲਵਾਂਗੇ, ਇੱਕ ਹਿੱਸਾ ਆਪਾਂ ਮਾਂਹ ਦੀ ਦਾਲ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਭਿਉਂ ਦਿੰਦੇ ਅੱਧੇ ਘੰਟੇ ਵਾਸਤੇ। ਦਾਲ ਚੁੱਲ੍ਹੇ 'ਤੇ ਬਣਾਵਾਂਗੇ। ਤੌੜੀ 'ਚ ਪਾਣੀ ਪਾ ਲੈਂਦੇ ਆਪਾਂ। ਪਾਣੀ ਇਹਦੇ ਵਿੱਚ ਥੋੜ੍ਹਾ ਜ਼ਿਆਦਾ ਹੀ ਪੈਂਦਾ ਕਿਉਂਕਿ ਮਾਂਹ ਫੁੱਲਦੇ ਜ਼ਿਆਦਾ। ਨਾਲ ਹੀ ਦਾਲ ਪਾ ਦਿੰਦੇ ਆ। ਇਹਨੂੰ ਦਾਲ ਨੂੰ ਆਪਾਂ ਪਹਿਲਾਂ ਹਿਲਾਉਣਾ ਨਹੀਂ ਆ, ਆਪਾਂ ਇਸ ਤਰ੍ਹਾਂ ਹੀ ਪਾ ਦੇਵਾਂਗੇ ਇਹਦੇ ਵਿੱਚ। ਥੋੜ੍ਹੇ ਚਿਰ ਬਾਅਦ ਦਾਲ ਆਪਣੀ ਰਿੱਝਣੀ ਸ਼ੁਰੂ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਨਮਕ, ਹਲਦੀ, ਲਾਲ ਮਿਰਚ ਪਾ ਦਾਂਗੇ। ਦਾਲ ਨੂੰ ਢੱਕ ਦਿੰਦੇ ਹਾਂ। ਇਹਦੇ ਵਿੱਚ ਆਪਾਂ ਪਿਆਜ਼, ਲਸਣ, ਹਰੀ ਮਿਰਚ ਪਾਵਾਂਗੇ। ਲਸਣ ਤੇ ਮਿਰਚਾਂ ਕੁੱਟ ਲੈਂਦੇ ਆ, ਪਿਆਜ਼ ਤਾਂ ਆਪਾਂ ਕੱਟ ਲਿਆ।
ਲਸਣ, ਹਰੀ ਮਿਰਚ ਆਪਾਂ ਕੁੱਟ ਲਿਆ ਤੇ ਪਿਆਜ਼ ਦੇ ਨਾਲ ਹੀ ਆਪਾਂ ਰੱਖ ਲੈਂਦੇ ਤੇ ਇਹ ਦਾਲ 'ਚ ਪਾ ਦਾਂਗੇ। ਇਸ ਤਰ੍ਹਾਂ ਹੀ ਰਿੱਝਦੀ ਹੋਈ ਦਾਲ ਦੇ ਵਿੱਚ ਪਾ ਦਾਂਗੇ। ਪਿਆਜ਼ ਆਪਾਂ ਲੰਮਾ ਲੰਮਾ ਕੱਟ ਲਿਆ ਸੀ, ਆਪਾਂ ਇਸ ਤਰ੍ਹਾਂ ਹੀ ਦਾਲ ਦੇ ਵਿੱਚ ਪਾ ਦਾਂਗੇ ਇਹਨੂੰ। ਹੁਣ ਇਹਨੂੰ ਦਾਲ ਨੂੰ ਰਿੱਝਣ ਦੇਵਾਂਗੇ। ਦਾਲ ਕੁਝ ਹੱਦ ਤੱਕ ਆਪਣੀ ਰਿੱਝ ਗਈ ਆ, ਹੋਰ ਹਜੇ ਰਿੱਝਣ ਦੇਵਾਂਗੇ ਇਹਨੂੰ। ਉਦੋਂ ਤੱਕ ਰਿੰਨਾਂਗੇ ਜਦੋਂ ਤੱਕ ਮਾਂਹ ਆਪਣੇ ਫੁੱਟ ਨਹੀਂ ਜਾਂਦੇ ਚੰਗੀ ਤਰ੍ਹਾਂ, ਫੇਰ ਆਪਣੀ ਗਲਣੀ ਸ਼ੁਰੂ ਹੋਏਗੀ ਦਾਲ। ਇਹ ਦਾਲ ਗੁਰਦੁਆਰਾ ਸਾਹਿਬ ਵਿੱਚ ਵੀ ਬਹੁਤ ਜ਼ਿਆਦਾ ਹੀ ਬਣਦੀ, ਇਹੀ ਬਣਦੀ ਜ਼ਿਆਦਾਤਰ ਲੰਗਰ ਵਿੱਚ, ਗੁਰਦੁਆਰਾ ਸਾਹਿਬ 'ਚ ਇਹੀ ਬਣਦੀ ਹੈ। ਦਾਲ ਨੂੰ ਰਿੱਝਦੀ ਰਹਿਣ ਦਿੰਦੇ ਹਾਂ ਆਪਾਂ। ਆਪਣੀ ਮਰਜ਼ੀ ਤੜਕਾ ਲਾ ਵੀ ਸਕਦੇ ਹਾਂ, ਨਹੀਂ ਵੀ ਲਾ ਸਕਦੇ। ਆਪਾਂ ਥੋੜ੍ਹਾ ਜਿਹਾ ਲਾਵਾਂਗੇ ਤੜਕਾ, ਪਿਆਜ਼ ਤੇ ਟਮਾਟਰ ਦਾ ਤੜਕਾ ਲਾਵਾਂਗੇ, ਕਿਉਂਕਿ ਲਸਣ ਹਰੀ ਮਿਰਚ ਪਹਿਲਾਂ ਹੀ ਪਾ ਤਾ। ਤੇ ਤੇਲ ਦੇ ਵਿੱਚ ਹਿੰਗ ਤੇ ਜੀਰਾ ਆਪਾਂ ਪਾ ਲਾਂਗੇ। ਥੋੜ੍ਹਾ ਜਿਹਾ ਭੁੱਜਣ ਤੇ ਬਾਅਦ 'ਚ ਪਿਆਜ਼ ਪਾ ਲੈਂਦੇ ਹਾਂ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਪਿਆਜ਼ ਆਪਣੇ ਭੁੱਜ ਗਏ ਆ, ਹੁਣ ਟਮਾਟਰ ਪਾ ਦਿੰਨੇ ਆ। ਟਮਾਟਰਾਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲੈਂਦੇ ਆ। ਟਮਾਟਰ ਆਪਣੇ ਭੁੱਜ ਗਏ ਆ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਕੁੱਟਿਆ ਹੋਇਆ ਧਨੀਆ ਪਾ ਦਾਂਗੇ। ਇੱਧਰ ਆਪਣੀ ਦਾਲ ਵੀ ਬਣ ਗਈ ਆ, ਬਹੁਤ ਵਧੀਆ ਘੁਲ ਗਈ ਦਾਲ। ਹੁਣ ਇਹਦੇ ਵਿੱਚ ਭੁੱਜਿਆ ਹੋਇਆ ਤੜਕਾ ਪਾ ਦਾਂਗੇ।
ਤੇ ਨਾਲ ਹੀ ਹਰਾ ਧਨੀਆ ਪਾ ਦਾਂਗੇ। ਦਾਲ ਆਪਣੀ ਬਣ ਕੇ ਤਿਆਰ ਹੋ ਗਈ ਆ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਇਸੇ ਤਰੀਕੇ ਨਾਲ।